ਪਿਛਲੇ ਦਿਨੀ ਰਮਨ ਅਰੋੜਾ ਤੇ ਆਪਾਂ ਗੱਲਬਾਤ ਕੀਤੀ, ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ ਤੇ ਉਹ ਜਦੋਂ ਕਹਿੰਦੇ ਭਈ ਉੱਥੇ ਲੈ ਕੇ ਗਏ ਉਹਨੂੰ ਤੇ ਗਾਂਹ ਇੱਕ ਹੋਰ ਹਾਣੀ ਟੱਕਰ ਗਿਆ ਜਿਹੜੇ ਨੂੰ ਪਹਿਲਾਂ ਲੈ ਗਏ ਸੀ, ਤੇ ਉਹ ਉੱਥੇ ਫੇਰ ਸੁਖਦੇਵ ਵਸ਼ਿਸ਼ਟ ਤੇ ਰਮਨ ਅਰੋੜਾ ਕਹਿੰਦੇ ਆਪ ਸਾਹਮਣੋ ਸਾਹਮਣੇ ਹੋ ਗਏ, ਖੜਕ ਪਈ ਉੱਥੇ ਜਾ ਕੇ ਫੇਰ।
ਮਿੱਤਰਾਂ 'ਚ ਖੜਕ ਪਈ।
ਤੇ ਕੀ ਆਏ ਰੌਲਾ ਤੇ ਆਹੀ ਹੋਣਾ ਵੀ ਮੇਰਾ ਨਾਂ
ਇਹ ਇਹ ਗਾਣਾ ਸੀ ਜੈਜੀ ਜੈਜੀ ਵੀ ਦਾ ਗਾਣਾ ਸੀ, ਬਹੁਤ ਚੱਲਿਆ ਸੀ ਕਿਸੇ ਟਾਈਮ।
ਜੀ।
ਉਦੋਂ ਨਾ ਵੀਡੀਓ ਨਵੀਆਂ ਨਵੀਆਂ ਖੜਕੇ ਦੜਕੇ ਵਾਲੀਆਂ ਇਹ ਬਣਨੀਆਂ ਸਟਾਰਟ ਹੋਈਆਂ।
ਹੂੰ। ਜੀ।
ਮਿੱਤਰਾਂ 'ਚ ਖੜਕ ਪਈ, ਜਰਾ ਸੁਣ ਕੇ ਜਾਈ ਦਿਲਦਾਰਾ, ਕੁਛ ਇਸ ਤਰ੍ਹਾਂ ਕਹਿੰਦਾ ਨਾ, ਮਿੱਤਰਾਂ 'ਚ ਖੜਕ ਪਈ।
ਜੀ। ਹੂੰ।
ਤਾਂ ਬਸ ਉਹ ਇਹੀ ਆ ਕਿ ਜੇ ਹੁਣ ਖੜਕ ਕਿਤੇ ਹਵਾਲਾਤ 'ਚ ਹੀ ਪਵੇ ਜਾਂ ਪੁਲਿਸ ਕਸਟਡੀ 'ਚ ਪਵੇ ਤਾਂ ਕੰਮ ਖਤਰਨਾਕ ਹੈ। ਦੇਖੋ, ਇਹ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ ਕਿ ਸੁਖਦੇਵ ਵਸ਼ਿਸ਼ਟ ਤੇ ਰਮਨ ਅਰੋੜਾ ਨੂੰ ਜਦੋਂ ਆਹਮੋ ਸਾਹਮਣੇ ਕੀਤਾ ਗਿਆ ਤੇ ਉਹ ਜਿਵੇਂ ਮਲਕੀਤ ਸਿੰਘ ਨੇ ਗਾਇਆ ਸੀ ਨਾ, ਤੂੰ ਤੱਕੜਾ ਬਈ ਤੂੰ ਤੱਕੜਾ, ਤੇ ਕਈ ਵਾਰ ਐ ਹੋ ਜਾਂਦਾ ਕਿ ਬਈ ਤੂੰ ਝੂਠਾ ਤੂੰ ਝੂਠਾ, ਹਨਾ।
ਹੂੰ। ਜੀ। ਹੂੰ। ਆਹੋ। ਜੀ।
ਤਾਂ ਗੱਲ ਇਹ ਆ ਕਿ ਉੱਥੇ ਇਹਨਾਂ ਦੀ ਦੱਸਦੇ ਆ ਕਿ ਆਪਸ ਦੇ ਵਿੱਚ ਖੈਬੜਬਾਜੀ ਵੀ ਹੋਈ ਹੈ ਤੇ ਬਾਅਦ ਦੇ ਵਿੱਚ ਇਹਨਾਂ ਦੀ ਹਿਰਾਸਤ ਜਿਹੜੀ ਉਹ ਅੱਡੋ ਅੱਡ ਕੀਤੀ ਗਈ ਆ ਵਿਜੀਲੈਂਸ ਵੱਲੋਂ।
ਹੂੰ। ਜੀ।
ਮਤਲਬ ਕਿ ਹੁਣ ਵਿਸ਼ੇਸ਼ਤਾ ਉਹ ਕਹਿ ਰਿਹਾ ਕਿ ਦੇਖੋ ਜੀ, ਗੱਲ ਇਹ ਆ ਕਿ ਭਾਈ ਮੈਂ ਤਾਂ ਇਹਦਾ ਕੀਤਾ ਹੀ ਕਰਦਾ ਸੀ ਸਾਰਾ ਕੁਝ।
ਹੂੰ।
ਹੁਣ ਦੂਜੇ ਪਾਸੇ ਸਵਾਲ ਕਹਿ ਲਓ ਕਿ ਕਈ ਨੇ। ਪਹਿਲਾਂ ਤੇ ਮੈਂ ਥੋੜਾ ਜਿਹਾ ਤੁਹਾਨੂੰ ਦੱਸ ਦੇਵਾਂ ਕਿ ਇਸ ਗੇਮ ਬਾਰੇ ਨਾ ਸਰ, ਇਹ ਗੇਮ ਕਿਸੇ ਇੱਕ ਸ਼ਹਿਰ ਤੱਕ ਨਹੀਂ।
ਹੂੰ।
ਮੈਂ ਇਹੀ ਰੋਨਾ, ਮੈਂ ਹਮੇਸ਼ਾ ਇਹੀ ਰੋਨਾ ਪੰਜਾਬੀਆਂ ਨੂੰ ਕਿ ਤੁਸੀਂ ਜੜ ਤੱਕ ਨਹੀਂ ਜਾਂਦੇ ਯਾਰ।
ਹੂੰ।
ਜੜ ਕੀ ਆ? ਦੋ ਹਜ਼ਾਰ ਤੇਰਾਂ ਚ ਨਾ ਮਾਸਟਰ ਪਲਾਨ ਆਇਆ ਸੀ, ਉਹਦੇ ਵਿੱਚ ਇੱਕ ਕੁੰਡੀ ਆ ਕਿ ਜਿਹੜੀ ਵੀ ਤੁਸੀਂ ਕੋਈ ਮਤਲਬ ਕਿ ਕਮਰਸ਼ੀਅਲੀ ਕੋਈ ਦੁਕਾਨ ਦੁਕਾਨ ਬਣਾਉਣੀ ਆ, ਉਹਦੇ ਅੱਗੇ ਜਿਹੜੀ ਉਹ ਸੜਕ ਆ ਉਹ ਸ਼ਾਇਦ ਸੱਠ ਫੁੱਟ ਹੋਣੀ ਚਾਹੀਦੀ ਹੈ।
ਜੀ।
ਤੁਸੀਂ ਪੰਜਾਬ 'ਚ ਕੋਈ ਬਾਜ਼ਾਰ ਲੱਭਦੇ ਹੋ ਜਿਹੜਾ ਸੱਠ ਫੁੱਟ ਹੈ?
ਹੂੰ। ਨਹੀਂ ਹੋਣੀ।
ਹੁਣ ਮੰਨ ਲਓ ਤੁਸੀਂ ਸੱਠ ਫੁੱਟੀ ਸੜਕ ਨਹੀਂ ਹੈ ਤੇ ਜਾ ਕੇ ਦੁਕਾਨ ਸ਼ੁਰੂ ਕਰ ਦਿੱਤੀ ਕਿਸੇ ਤੋਂ ਜਗ੍ਹਾ ਲੈ ਕੇ, ਰੁਪਈਆ ਤੁਹਾਡਾ ਲੱਗ ਗਿਆ ਕਰੋੜ ਡੇਢ ਕਰੋੜ ਤੇ ਤੁਹਾਨੂੰ ਨੋਟਿਸ ਆ ਗਿਆ, ਨੋਟਿਸ ਕਾਹਦਾ, ਲੋਹੜਾ ਆ ਗਿਆ।
ਹੂੰ। ਜੀ। ਹੂੰ।
ਤਾਂ ਫਿਰ ਜਾਂ ਤਾਂ ਸੈਟਿੰਗ ਕਰੋ ਤੇ ਜਾਂ ਫਿਰ ਸੈਟਿੰਗ ਕਰੋ, ਬਹਿ ਜਾਓ ਚੁੱਪ ਕਰਕੇ, ਤੇ ਜਾਂ ਇੱਕ ਤੀਸਰਾ ਰਸਤਾ ਵੀ ਦੇ ਦਿੱਤਾ ਜਾਂਦਾ ਅੱਜ ਕੱਲ੍ਹ ਕਿ ਪ੍ਰਾਪਰਟੀ ਛੱਡ ਦੇ, ਕੁਛ ਲੈ ਕੇ ਪੈਸੇ ਪ੍ਰਾਪਰਟੀ ਛੱਡ ਦੇ।
ਢਾਹ ਲਓ, ਹਾਂ ਬਿਲਕੁਲ। ਹੂੰ।
ਸਰ, ਇਹ ਗੇਮ ਹੈ ਬਹੁਤ ਵੱਡੀ, ਬਹੁਤ ਸਾਰੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਇਸ ਤਰ੍ਹਾਂ ਹਥਿਆਈਆਂ ਜਾ ਰਹੀਆਂ ਨੇ।
ਜੀ।
ਇਹ ਮੋਹਾਲੀ ਤੋਂ ਲੈ ਕੇ ਮੇਰੇ ਖਿਆਲ ਦੇ ਨਾਲ ਪੰਜਾਬ ਦੇ ਦੂਸਰੇ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ ਕਿ ਮਾਜਰੀ ਬਲਾਕ ਤੋਂ ਲੈ ਕੇ ਕਈ ਮਾਜਰੇ ਲੰਘ ਜਾਓ, ਇੱਥੇ ਇਹੀ ਕਹਾਣੀ ਆ ਕਿ ਸੀ ਐਲ ਯੂ ਰੋਕੀ ਜਾਂਦੀ ਆ, ਫਿਰ ਜਦੋਂ ਕੋਈ ਔਖਾ ਹੁੰਦਾ ਉਹਦੇ ਤੋਂ ਪ੍ਰਾਪਰਟੀ ਛਡਾ ਲਈ ਜਾਂਦੀ ਆ, ਸੀ ਐਲ ਯੂ ਨਾਲ ਦੀ ਨਾਲ ਮਿਲ ਜਾਂਦੀ ਹੈ।
ਹੂੰ। ਜੀ।
ਸਰ, ਇਹ ਇੱਕ ਸ਼ਹਿਰ ਦੀ ਕਹਾਣੀ ਨਹੀਂ, ਨੰਬਰ ਇੱਕ।
ਮਿਲ ਜਾਂਦਾ ਬਿਲਕੁਲ। ਹੂੰ।
ਨੰਬਰ ਦੋ ਕਿ ਭਾਈ ਇਸ ਗੇਮ ਦੇ ਵਿੱਚ ਇੱਕ ਹੋਰ ਚੀਜ਼ ਵੇਖੋ ਨਾ ਕਿ ਸੁਖਦੇਵ ਵਸ਼ਿਸ਼ਟ ਜਿਹੜੇ ਹੁਣ ਖੈਬੜ ਰਹੇ ਆ ਕਿ ਭਾਈ ਉਹਦੇ ਬਾਰੇ ਇਹ ਕਿਹਾ ਜਾ ਰਿਹਾ ਕਿ ਉਹ ਤੇ ਏਟੀਪੀ ਹੈ ਹੀ ਨਹੀਂ ਸੀ, ਉਹ ਤੇ ਡਰਾਫਟਸਮੈਨ ਸੀ, ਫਿਰ ਉਸ ਨੂੰ ਚਾਰਜ ਕਿਹਨੇ ਦਵਾਇਆ?
ਹੂੰ। ਹੂੰ।
ਕੀ ਰਮਨ ਅਰੋੜਾ ਨੇ?
ਆਪਦੇ ਹਿਸਾਬ ਨਾਲ।
ਪਰ ਰਮਨ ਅਰੋੜਾ ਇੱਕ ਵਿਧਾਇਕ ਹੈ, ਉਹ ਰਜਿਸਟਰ ਤੇ ਸਾਈਨ ਤੇ ਆਪ ਨਹੀਂ ਕਰ ਕਰਨੋਂ ਨਹੀਂ ਕਰ ਸਕਦਾ, ਕਰਨੋਂ ਰਿਹਾ।
ਹੂੰ ਜੀ। ਹੂੰ ਹੂੰ
ਉਹ ਬਦਲੀ ਦੇ ਆਰਡਰ ਜਾਂ ਜੋ ਨਿਯੁਕਤੀ ਦੇ ਆਰਡਰ ਆਪ ਤੇ ਲਿਖ ਨਹੀਂ ਸਕਦਾ।
ਹੂੰ ਫਿਰ ਇਹ 'ਚ ਤਾਂ ਫਿਰ ਤੀਜੀ ਕੁੰਡੀ ਇੱਕ ਹੋਰ ਨਿਕਲ ਸਕਦੀ।
ਉਹ ਸ਼ਖਸ ਕੌਣ ਸੀ ਫਿਰ? ਮੈਂ ਉਹੀ ਗੱਲ ਕਹਿਣਾ ਕਿ ਸਭ ਇੱਕ ਤੇ ਇਹ ਚੀਜ਼ਾਂ ਨੂੰ ਫੜੋ ਕਿ ਕੀ ਚੱਲ ਰਿਹਾ।
ਹੂੰ
ਇੱਕ ਇਹ ਆ ਕਿ ਤੁਹਾਨੂੰ ਇਹ ਸਿਰਫ ਇੱਥੇ ਰੱਖ ਦਿੰਦੇ ਨੇ ਜਲੰਧਰ, ਜਲੰਧਰ 'ਚ ਕੀ ਗੱਲ ਹੈ? ਗਾਂਹ ਲੁਧਿਆਣਾ ਨਹੀਂ ਹੈਗਾ?
ਹੂੰ
ਕੀ ਪਰਲਾ ਪਰਲੇ ਪਾਸੇ ਅੰਮ੍ਰਿਤਸਰ ਨਹੀਂ ਹੈਗਾ?
ਉਹ ਤਾਂ ਵੱਡੇ ਸ਼ਹਿਰ ਹੈ, ਛੋਟਿਆਂ ਜਾ ਕੇ ਵੇਖ ਲਓ, ਨਿਕਲ ਇੱਥੇ ਵੀ ਆਉਣਾ।
ਨਿਕਲ ਇੱਥੇ ਵੀ ਆਉਣਾ ਹੈ ਸਰ।
ਹੂੰ
ਰਜਿਸਟਰੀਆਂ ਤੋਂ ਲੈ ਕੇ ਸਾਰਾ ਕੁਝ, ਆ ਰਜਿਸਟਰੀਆਂ ਦਾ ਸਿਸਟਮ ਵਾਰ-ਵਾਰ ਕਿਉਂ ਬਦਲਿਆ ਜਾ ਰਿਹਾ? ਸੋ ਗੱਲ ਇਹ ਹੈ ਕਿ ਪ੍ਰਾਪਰਟੀਆਂ ਦੀ ਜਾਂਚ ਹੋਵੇ, ਠੀਕ ਹੈ, ਸਾਰੇ ਸ਼ਹਿਰਾਂ ਚੋਂ।
ਜੀ। ਹੂੰ
ਅੱਛਾ, ਤੁਹਾਨੂੰ ਇੱਕ ਹੋਰ ਇੰਟਰਸਟਿੰਗ ਫੈਕਟ ਦੱਸਾਂ। ਜਿਹੜੀਆਂ ਲੋਕਲ ਬਾਡੀਜ਼ ਹੁੰਦੀਆਂ ਨੇ, ਤੁਹਾਡੀਆਂ ਕੌਂਸਲਾਂ, ਨਿਗਮ, ਇਹਨਾਂ ਦੇ ਵਿੱਚ ਇੱਕ ਇੰਟਰਨਲੀ ਇੱਕ ਵਿਜੀਲੈਂਸ ਦਾ ਮਹਿਕਮਾ ਕੰਮ ਕਰਦਾ ਹੈ।
ਜੀ।
ਸਥਾਨਕ ਸਰਕਾਰਾਂ 'ਚ ਵਿਜੀਲੈਂਸ ਹੁੰਦੀ ਆ।
ਹੂੰ
ਕੀ ਵਿਜੀਲੈਂਸ ਉੱਥੇ ਮਤਲਬ ਕਿ ਨਹੀਂ ਕੰਮ ਕਰ ਰਹੀ?
ਜੀ।
ਜੇ ਕੰਮ ਕਰ ਰਹੀ ਹੈ, ਕੀ ਉਹਨੇ ਕੋਈ ਰਿਪੋਰਟ ਨਹੀਂ ਕੀਤਾ?
ਹੂੰ
ਜੇ ਉਹਨੇ ਰਿਪੋਰਟ ਕੀਤਾ, ਹੁਣ ਤੱਕ ਇਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ? ਵਿਜੀਲੈਂਸ ਦੇ ਵਿੱਚ ਹੀ ਸੀਗਾ ਨਾ।
ਹੂੰ
ਜਿਹੜੇ ਸੇਖੋਂ ਸਾਹਿਬ ਹੁਣ ਭਾਜਪਾ 'ਚ ਗਏ ਆ ਸਰ, ਉਹ ਸਥਾਨਕ ਸਰਕਾਰਾਂ ਦੇ ਵਿਜੀਲੈਂਸ 'ਚ ਸੀਗੇ ਲੁਧਿਆਣੇ।
ਜੀ।
ਉੱਥੋਂ ਹੀ ਤੇ ਟਕਰਾਅ ਹੋਇਆ ਨਾ ਆਸ਼ੂ ਨਾਲ।
ਹੂੰ ਬਿਲਕੁਲ।
ਉਹ ਇੱਕ ਮਤਲਬ ਕਿ ਕੋਈ ਸੁਸਾਇਟੀ ਸੀਗੀ, ਕਹਿ ਲਓ ਕੰਪਲੈਕਸ ਸੀਗਾ, ਉਹਦਾ ਹੀ ਤੇ ਝਗੜਾ ਸੀਗਾ ਨਾ ਸਰ।
ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਤੁਹਾਡਾ ਇਹ ਮਹਿਕਮਾ ਕਿੱਥੇ ਆ? ਇਹਦੇ ਤੋਂ ਖੁਫੀਆ ਰਿਪੋਰਟਾਂ ਹਾਸਲ ਕਰੋ ਨਾ ਕਿ ਕੀ ਕੁਝ ਚੱਲ ਰਿਹਾ ਹੈ।
ਜਾਂ ਇਹ ਰਿਪੋਰਟਾਂ ਦੇ ਨਹੀਂ ਰਿਹਾ ਜਾਂ ਇਹ ਵੀ ਵਿੱਚ ਹੀ ਰਲ ਗਿਆ, ਫਿਰ ਕੋਈ ਤਾਂ ਕਾਰਨ ਹੋਏਗਾ।
ਸੋ ਇਹਦੇ ਵਿੱਚ ਬਈ ਅਫਸਰਸ਼ਾਹੀ ਤੋਂ ਲੈ ਕੇ ਰਸੂਖਦਾਰ ਕਿਸੇ ਇੱਕ ਸ਼ਹਿਰ ਤੱਕ ਨਹੀਂ ਖੇਡ ਖੇਡ ਰਹੇ ਸਰ।
ਹੂੰ
ਤੁਸੀਂ ਹੋਰ ਛੱਡੋ, ਮੈਂ ਇੱਕ ਛੋਟਾ ਜਿਹਾ ਤੁਹਾਨੂੰ ਉਦਾਹਰਨ ਦੇ ਦਿੰਦਾ।
ਜੀ।
ਤੁਸੀਂ ਆਪਦੇ ਸ਼ਹਿਰ ਚੋਂ ਤੁਸੀਂ ਕੋਈ ਉਸਾਰੀ ਸ਼ੁਰੂ ਕਰੋ ਤਾਂ ਮਤਲਬ ਕਿ ਸ਼ੁਰੂ ਹੁੰਦਿਆਂ ਹੀ ਤੁਹਾਡੇ ਕੋਲ ਕਈ ਬੰਦੇ ਆਉਣੇ ਸਟਾਰਟ ਹੋ ਜਾਣਗੇ।
ਹੂੰ
ਆ ਜੀ ਵਣ ਵਿਭਾਗ ਵਾਲਾ ਜੀ, ਆ ਫਲਾਣਾ ਜੀ, ਫਲਾਣਾ ਕੌਂਸਲ ਵਾਲਾ ਜੀ।
ਹੂੰ ਬਿਲਕੁਲ।
ਉਹ ਕੀ ਆ ਸਭ ਕੁਝ ਮਤਲਬ ਕਿ ਇੱਕ ਜਾ ਕੇ ਦੱਸਦਾ, ਦੂਜਾ ਆਉਂਦਾ, ਤੀਜਾ ਆ ਕਰਦਾ, ਚੌਥਾ ਸੈਟਿੰਗ ਵਾਲਾ ਆ ਜਾਂਦਾ, ਪੰਜਵਾਂ ਪਹੁੰਚਾਉਣ ਵਾਲਾ ਆ ਜਾਂਦਾ।
ਇੱਕ ਤੋਂ ਦੂਜੇ ਨੂੰ ਵੀ ਦੱਸੀ ਜਾਂਦੇ ਆ ਨਾਲੇ। ਹਾਂ ਜੀ।
ਸੋ ਇਸ ਮਾਮਲੇ 'ਚ ਇੱਕ ਤੇ ਇਹ ਵੇਖੋ ਕਿ ਜਲੰਧਰ 'ਚ ਕਿਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਉਹ ਬਣੀਆਂ, ਛੁਡਾਈਆਂ ਗਈਆਂ।
ਹੂੰ
ਫਿਰ ਇੱਕ ਚੀਜ਼ ਹੋਰ ਚੱਲਦੀ ਸੀ ਇਹਦੇ 'ਚ ਕਿ ਡਿਸਪੈਚ ਖਾਲੀ ਛੱਡ ਕੇ ਨੋਟਸ ਕੱਢੇ ਜਾਂਦੇ ਸੀਗੇ।
ਹੂੰ
ਜੇ ਤੇ ਕਿਸੇ ਨੇ ਸੈਟਿੰਗ ਕਰ ਲਈ ਤੇ ਡਿਸਪੈਚ ਜਿਹੜਾ ਉਹ ਨਹੀਂ ਸੀ ਭਰਿਆ ਜਾਂਦਾ, ਲੈਟਰ ਪਾੜ ਦਿੱਤਾ ਜਾਂਦਾ ਸੀ।
ਜੀ। ਹੂੰ
ਜੇ ਕੋਈ ਸੈਟਿੰਗ ਨਹੀਂ ਸੀ ਕਰਦਾ ਤਾਂ ਉਹ ਖਾਲੀ ਛੱਡਿਆ ਡਿਸਪੈਚ ਭਰ ਦਿੱਤਾ ਜਾਂਦਾ ਸੀ।
ਡਿਸਪੈਚ ਵਾਲਾ ਬਿਲਕੁਲ।
ਐਡੀ ਖਤਰਨਾਕ ਖੇਡ ਜਿਹੜੀ ਹੈ, ਤਾਂ ਕੀ ਉਸ ਦਫ਼ਤਰ ਦੇ ਵਿੱਚ ਕੋਈ ਵੀ ਬੰਦਾ ਇਸ ਚੀਜ਼ ਤੋਂ ਜਾਣੂ ਨਹੀਂ ਸੀ?
ਮਤਲਬ ਸੇਫਟੀ ਕਾਰਨਰ ਵੀ ਰੱਖਿਆ ਜਾਂਦਾ ਸੀ ਨਾਲ ਹੀ।
ਬੜਾ ਵੱਡਾ ਸਵਾਲ ਹੈ ਨਾ ਸਰ।
ਜੀ ਜੀ ਜੀ।
ਤਾਂ ਇਸ ਕਰਕੇ ਇਹ ਸਾਰੇ ਨੈਕਸਸ ਦੇ ਰੂਪ ਦੇ ਵਿੱਚ ਜਿਹੜੇ ਹੈਗੇ ਨੇ, ਇਹਨਾਂ ਨੂੰ ਸਾਰਿਆਂ ਨੂੰ ਕਿਤੇ ਨਾ ਕਿਤੇ ਮੇਰੇ ਖਿਆਲ ਦੇ ਨਾਲ ਨੰਗਿਆਂ ਕਰਨ ਦੀ ਜ਼ਰੂਰਤ ਹੈ ਸਾਹਿਬ।
ਹੂੰ
ਤੇ ਇਹ ਇਕੱਲਾ ਇੱਕ ਸ਼ਹਿਰ ਦਾ ਮਸਲਾ ਨਹੀਂ ਹੈ, ਸਾਰੇ ਪੰਜਾਬ ਦਾ ਮਸਲਾ ਹੈ ਸਰ। ਤਹਿਸੀਲਾਂ 'ਚ, ਦਫ਼ਤਰਾਂ 'ਚ, ਕਿਤੇ ਵੀ ਚਲੇ ਜਾਓ, ਆਮ ਬੰਦੇ ਨੂੰ ਪਾਸੇ ਲਿਜਾ ਕੇ, ਜੋ ਕੈਮਰੇ ਤੇ ਵੀ ਨਾ ਬੋਲੇ ਤੇ ਪਾਸੇ ਲਿਜਾ ਕੇ ਪੁੱਛ ਲਓ ਕੀ ਹਾਲ ਹੈ, ਕੀ ਹਾਲ ਸੋਹਣਿਆ ਤੇਰਾ।
ਹੂੰ ਬਿਲਕੁਲ, ਫਿਰ ਤਾਂ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਨਿਕਲ ਆਉਣਗੀਆਂ।
ਸਰ ਥਾਣਿਆਂ 'ਚ ਥਾਣੇਦਾਰ ਲਾਉਣ ਦੇ ਪੈਸੇ ਲੈ ਜਾ ਰਹੇ ਆ, ਐਲਾਨੀਆਂ ਮੁਨਸ਼ੀ ਤੱਕ ਦੇ ਪੈਸੇ ਆ।
ਲਏ ਜਾ।
ਮੈਂ ਹੁਣੇ ਕਿਸੇ ਡਿਪਾਰਟਮੈਂਟ ਦੇ, ਪੁਲਿਸ ਡਿਪਾਰਟਮੈਂਟ ਦੇ ਬੰਦੇ ਕੋਲ ਬੈਠਾ ਸਾਂ, ਉਹਨੇ ਕਿਹਾ ਸਰ ਪਹਿਲੀ ਵਾਰੀ ਵੇਖ ਰਹੇ ਹਾਂ ਕਿ ਮੁਨਸ਼ੀ ਲੱਗਣ ਦੇ ਪੈਸੇ ਲੈ ਜਾ ਰਹੇ ਆ।
ਹੂੰ।
ਸਰ ਪਤਾ ਕਰੋ ਕੌਣ ਕਰ ਰਿਹਾ ਜੀ,
ਕੌਣ ਕਰ ਰਿਹਾ, ਕੌਣ ਦੇ ਰਿਹਾ ਤੇ ਫਿਰ ਉਹ ਚ ਕੌਣ ਕੱਢ ਕੇ ਲਊਗਾ।
ਪਤਾ ਕਰੋ ਨਾ ਕੇਸ ਮੱਖਣ ਦਾ ਕੀ, ਪਤਾ ਕਰੋ ਬਈ, ਪਤਾ ਕਰੋ।
ਜੀ, ਪਤਾ ਕਰੋ। ਜਗਦੀਪ ਸਿੰਘ ਜੀ ਕਹਿ ਰਹੇ ਨੇ ਕਿ ਬਾਈ ਜਲੰਧਰ ਸ਼ਹਿਰ ਦੇ ਵਿੱਚ ਤਾਂ ਐਨ ਆਰ ਆਈ ਕੋਠੀਆਂ ਦੇ ਨਜਾਇਜ਼ ਕਬਜ਼ੇ ਕਰਕੇ ਅੱਗੇ ਵੇਚਣ ਦਾ ਕੰਮ ਹੀ ਬਹੁਤ ਪੁਰਾਣਾ ਚੱਲਦਾ ਆ ਰਿਹਾ। ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਇਸ ਤਰ੍ਹਾਂ ਦੀਆਂ ਸੱਚੀ, ਜਿਵੇਂ ਮਿੰਟੂ ਜੀ ਕਹਿ ਰਹੇ ਨੇ ਕਿ ਫਰੋਲੋ ਤੇ ਸਹੀ, ਬੜਾ ਕੁਝ ਨਿਕਲ ਸਕਦਾ ਹੈ। ਤੇ ਪਰ ਮਿੰਟੂ ਜੀ, ਆਪਾਂ ਇਹ ਚੀਜ਼ਾਂ ਫਰੋਲਦੇ ਫਰੋਲਦੇ ਨਾਲ ਕਈ ਚੀਜ਼ਾਂ ਹੋਰ ਅੱਜ ਨਾ ਸਿੰਗ ਕਈਆਂ ਦੇ ਫਸੇ ਹੋਏ ਆ, ਕਈ ਜਣਿਆਂ ਦੇ ਸਿੰਗ ਫਸੇ ਆਪਸ ਦੇ ਵਿੱਚ, ਕਈਆਂ ਦੀ ਖੜਕੀ ਹੈ ਤੇ ਉਹਦੇ ਵਿੱਚ ਆਪਾਂ ਚੱਲ ਇੱਕ ਦੀ ਗੱਲ ਹੋ ਗਈ, ਇੱਕ ਹੋਰ ਕਹਿੰਦੇ ਵੀ ਇੱਕ ਮਿਊਨਿਸਪਲ ਦਫ਼ਤਰ ਦੇ ਵਿੱਚ ਵੀ।
ਹਿਸਾਬ ਕਰ ਲਓ, ਕਹਿੰਦੇ ਪ੍ਰੈਸ ਮੀਡੀਆ ਵੀ ਆਉਂਦਾ ਜਦੋਂ ਘਰ ਬਣਾਉਣ ਲੱਗ ਜਾਈਦਾ, ਪ੍ਰੈਸ ਵਾਲੇ ਹਜ਼ਾਰ 'ਚ ਹੀ ਮੰਨ ਜਾਂਦੇ ਆ, ਕਿੰਨਾ ਰੇਟ ਇਹਨਾਂ ਨੇ ਡਾਊਨ ਕਰ ਰੱਖਿਆ। ਹਾਂਜੀ ਹੁੰਦੇ ਨੇ, ਮੈਂ ਜਾਣਦਾ। ਤੇ ਮੈਂ ਕਦੇ ਮੈਂ ਕਹਿੰਦਾ ਕਿ ਮੀਡੀਆ ਦੀ ਵੀ ਆਲੋਚਨਾ ਹੋਣੀ ਚਾਹੀਦੀ ਹੈ ਸਰ, ਜਦੋਂ ਖੱਚ ਕੰਮ ਕਰਨੋਂ ਹਟਣਾ ਹੀ ਨਹੀਂ ਹੈ।
ਹੂੰ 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 ਜੀ,
ਪਰ ਚੰਦ ਬੰਦੇ ਜਿਹੜੇ ਹੁੰਦੇ ਨੇ ਉਹ ਸਾਰਿਆਂ ਵਾਸਤੇ ਕਲੰਕ ਸਾਬਤ ਹੁੰਦੇ ਹੈਗੇ ਨੇ ਜੀ।
ਸਾਰਿਆਂ ਨੂੰ ਬਦਨਾਮ ਕਰਦੇ ਨੇ, ਸਾਰਿਆਂ ਵਾਸਤੇ।
ਸਾਰੇ ਸ਼ਹਿਰਾਂ 'ਚ ਕੋਈ ਨਾ ਕੋਈ ਤੁਹਾਨੂੰ ਐਸਾ ਮਿਲ ਹੀ ਜਾਏਗਾ ਤਕਰੀਬਨ, ਜਾਂ ਤਾਂ ਉਹ ਬਲੈਕ ਮੇਲਰ ਹੁੰਦਾ ਹੈ, ਜਾਂ ਉਹ ਕਹਿ ਲਓ ਕਿ ਦਲਾਲ ਹੁੰਦਾ ਹੈ, ਜਾਂ ਜਿਵੇਂ ਤੁਸੀਂ ਕਹਿੰਦੇ ਹੋ ਹਜ਼ਾਰ ਡੇਢ ਹਜ਼ਾਰ ਦੀ ਮਾਰ ਹੁੰਦਾ।
ਹੂੰ। ਜੀ। ਹੂੰ।
ਇਹ ਸਭ ਹੈ। ਉਹ ਤੜਕੇ ਉੱਠਦੇ ਨੇ, ਉਹਨਾਂ ਨੇ ਹਾਂ ਘਰੋਂ ਬਸ ਮੱਥਾ ਟੇਕ ਕੇ ਨਿਕਲ ਪੈਣਾ ਕਿ ਬਸ ਇੱਕ ਅੱਧੀ ਸਾਮੀ ਰੱਬਾ ਫਸਾ ਦੇ, ਬਸ ਉਹ ਇੱਕ ਅੱਧੀ ਚੱਲ ਜਾਂਦੀ ਹੈ ਤੇ ਦਿਨ ਲੰਘ ਜਾਂਦਾ।
ਕਈਆਂ ਦੇ ਨੋਟ ਹੋਰ ਲੱਗਿਆ ਹੁੰਦਾ, ਵਿੱਚ ਕੁਝ ਹੋਰ ਹੁੰਦਾ। ਹੂੰ। ਜੀ ਜੀ।
ਇਹ ਉਹ ਲੋਕ ਨੇ ਜਿਹੜੇ ਅੱਜ 'ਚ ਜਿਉਂਦੇ ਆ ਬਸ।